ਆ ਯਾਰ, ਆਹ ਕਿੱਦਾਂ ਦੇ ਲਿਆ ਤੇ ਯਾਰ ਕੱਪੜੇ। ਇੱਕ ਤੇ ਯਾਰ ਘਰਦਿਆਂ ਨੂੰ ਖੜਨ ਦਾ ਨਹੀਂ ਕੋਈ ਫਾਇਦਾ ਨਾਲ। ਮੰਮੀ ਯਾਰ, ਆਹ ਨੀ ਮੈਨੂੰ ਪਸੰਦ ਆਈ ਕਮੀਜ਼, ਜਚਣ ਨਹੀਂ ਦਈ।
ਵੇ ਕੀ ਕਹਿਣ ਡਿਆ, ਜਚਣ ਨੀ ਡਈ?
ਨਾ। ਕਿੱਥੋਂ
ਉਦੋਂ ਦੁਕਾਨ ਤੇ ਜਾ ਕੇ ਤੇ ਮੇਰੇ ਮੂੰਹ ਵੱਲ ਵੇਖੀ ਜਾਣਾ, ਤੂੰ ਕਮੀਜ਼ਾਂ ਨਾ ਵੇਖਿਆ ਕਰ ਕਿਹੜੀ ਲੈਣੀ ਆ। ਉਦੋਂ ਕਹਿੰਦਾ ਮੰਮੀ ਤੁਸੀਂ ਪਸੰਦ ਕਰ ਦੋ।
ਉਹ ਤੁਸੀਂ ਤੁਹਾਨੂੰ ਕਿਹਾ ਸੀ ਮੈਂ, ਨਹੀਂ ਜਚਣ ਦਈ। ਆਹ ਕਿੱਦਾਂ ਲੱਗਣ ਦਾ ਰੰਗ?
ਹਾਂ, ਸੋਹਣੀ ਲੱਗਦੀ ਤੇ ਪੰਜਾਹਾਂ ਮੁੰਡਿਆਂ ਨੇ ਪਾਈ, ਮੈਂ ਵੇਖੀ ਕਪੂਰਥਲੇ ਦੇ ਵਿੱਚ।
ਲੈ ਹੁਣ ਅਸੀਂ ਉਹਨਾਂ ਵਾਂਗੂ ਥੋੜੀ ਹੋ ਗਏ ਆ। ਤੁਹਾਨੂੰ ਪਤਾ ਤੁਹਾਡਾ ਮੁੰਡਾ ਸੋਹਣਾ ਬਹੁਤ ਆ।
ਹਾਂ, ਆਹੋ।
ਨਵੇਂ ਟੱਪਲੇ ਲੱਲੇ, ਬੜਾ ਸੋਹਣਾ ਲੱਗਦਾ।
ਓ ਬੱਲੇ, ਸੱਚੀ ਕਹਿ, ਸੱਚੀ ਕਹਿ, ਝੂਠ ਨਾ ਬੋਲੀ। ਉਹ ਤੈਨੂੰ ਪਤਾ ਹੀ ਆ ਇੱਧਰ। ਸੱਚੀ ਕਹਿ, ਸੱਚੀ ਸੋਹਣਾ ਲੱਗਣ ਦਿਆ ਮੈਂ?
ਸੋਹਣਾ ਕਦੋਂ ਲੱਗਦਾ? ਮੈਂ ਓਡਾ ਕਰਦਾ ਪਿਆ।
ਵੇਖਿਆ, ਆਹ ਕਮੀਜ਼ ਵਧੀਆ ਲੱਗਦੀ ਐ। ਐਵੇਂ ਵੇਖਿਆ, ਮੈਂ ਕਿਹਾ ਵੀ ਆਹ ਵਧੀਆ ਲੱਗਦੀ ਆ। ਕੋਈ ਨਹੀਂ, ਫਿਰ ਕੀ, ਆਹ ਵਧੀਆ। ਐਵੇਂ ਘਰ ਦੇ ਪਤਾ ਨਹੀਂ ਕਿਹੜਾ ਰੰਗ ਲਿਆ ਦਿੰਦੇ ਆ। ਉਹ ਫਿਰ ਘੁੰਮਣ ਸਾਹਿਬ ਇੱਧਰ ਵੀ ਜਾਂਦੇ ਹਾਂ, ਮਾੜਾ ਜਿਹਾ ਬਾਹਰ ਜਾਂਦੇ ਘੁੰਮਣ ਫਿਰਨ। ਉਹ ਯਾਰ, ਖਾਣ ਨੂੰ ਭੁੱਖ ਵੀ ਲੱਗੀ। ਮੰਮੀ, ਹੈ ਨਹੀਂ ਕੁਝ ਖਾਣ ਨੂੰ? ਹੈ ਨਹੀਂ ਕੁਝ ਖਾ?
ਉੱਥੇ ਹੁਣ ਗੁਰਮੁਖ ਚੱਲਾਂ ਵਿਆਹ ਤੇ, ਤੇ ਉੱਥੇ ਕੁਛ ਖਾ ਲਈ।
ਵਿਆਹ ਤੇ ਨਹੀਂ ਲੇਟ ਜਾਣਾ, ਉਦੋਂ ਤੱਕ ਭੁੱਖਾ ਰਹੂੰ ਮੈਂ।
ਉਹਨਾਂ ਨੇ ਪਹਿਲਾਂ ਹੀ ਚਾਹ ਪਿਆ ਦੇਣੀ, ਵੇਖੀ ਤੇ ਸਹੀ ਤੈਨੂੰ ਠਾ ਕੇ।
ਵਾਹ ਯਾਰ, ਇੱਕ ਤੇ ਹੈ ਨਹੀਂ ਫਰਿੱਜ ਕੋ ਖਾਣ ਨੂੰ?
ਫਰਿੱਜ 'ਚ ਨੀ ਕੁਛ ਵੀ, ਤੂੰ ਤੂੰ ਹੁਣ ਚੱਲਾਂ ਤਾਂ ਹੈਗਾ ਨਾ ਵਿਆਹ ਵਾਲਿਆਂ ਦੇ ਘਰ।
ਉਹ ਵਿਆਹ ਤੇ ਕਦੋਂ ਜਾਣਾ, ਉਦੋਂ ਤੱਕ ਭੁੱਖਾ ਰਹੂੰਗਾ ਮੈਂ।
ਰਹਿਣ ਦੇ ਫਿਰ, ਅਸੀਂ ਚੱਲ ਜਾਂਦੇ, ਤੂੰ ਘਰ ਹੀ ਰਹਿ ਤੇ ਖਾ ਲਾ ਰੋਟੀ।
ਉਹ ਨਹੀਂ ਨਹੀਂ, ਮੈਂ ਮਜ਼ਾਕ ਲੱਗਾ, ਭੁੱਖ ਕਿੱਥੇ ਲੱਗੀ ਮੈਨੂੰ? ਕੋਈ ਨਹੀਂ, ਚੱਲ ਜਾਂਦੇ ਆ ਵਿਆਹ ਤੇ ਖਾ ਲਾਂਗੇ ਜਾ ਕੇ।
ਤੂੰ ਰਹਿ, ਅਸੀਂ ਚੱਲ ਜਾਂਦੇ ਆ।
ਕਿਤੇ ਇਹ ਨਾ ਵਿਆਹ ਤੋਂ ਵੀ ਜਾਂਦੀ ਲੱਗੀ ਏ, ਇਹਨਾਂ ਨੇ ਚੱਲ ਜਾਣਾ ਬਾਅਦ 'ਚ ਮੈਨੂੰ ਛੱਡ ਕੇ। ਚੱਲ ਕੋਈ ਨਹੀਂ, ਇੱਦਾਂ ਘੁੰਮ ਫਿਰ ਲੈਂਦੇ ਆ, ਉਹਨਾਂ ਚਿਰ ਟਾਈਮ ਪਾਸ ਕਰ ਲੈਂਦੇ ਆ। ਚੱਲ ਕੋਠੇ ਤੇ ਜਾਂਦੇ, ਘੜੀ ਟਾਈਮ ਪਾਸ ਕਰਦੇ ਆ। ਟਾਈਮ ਪਾਸ ਤੇ ਹੋ ਜਾਣਾ, ਟੈਨਸ਼ਨ ਹੀ ਕੋਈ ਨਹੀਂ। ਆਹ ਕਿੱਧਰੋਂ ਚੜਿਆ ਪਿਆ ਕੋਠੇ ਤੇ? ਚੱਲ ਇਹਨਾਂ ਟਾਈਮ ਪਾਸ ਕਰਦੇ ਕਰਦੇ ਘੜੀ। ਉਹ ਕਿੱਦਾਂ, ਠੀਕ ਆ?
ਲਾ ਲਾ ਲਾ, ਵਿਆਹ ਕਿੱਧਰੋਂ ਟੱਕਰ ਗਿਆ। ਇਹਨੇ ਵੀ ਹੁਣ ਗੱਪਾਂ ਹੀ ਮਾਰਨੀਆਂ ਵਾ ਯਾਰ, ਪੱਕਾ ਪਤਾ ਇਹਨੇ ਗੱਪਾਂ ਹੀ ਮਾਰਨੀਆਂ, ਹੋਰ ਤਾਂ ਨਹੀਂ ਇਹਨੇ ਕੁਛ ਕਰਨਾ। ਉਹ ਕਿੱਦਾਂ ਘੁੰਮਣ ਸਾਹਿਬ, ਹੋਰ ਕਾਇਮ ਆ?
ਟਾਈਮ ਹੀ ਆ ਮੈਂ, ਮੈਨੂੰ ਕਿਆ ਵਾ, ਮੈਨੂੰ ਤਾਂ ਠੰਡ ਲੱਗਦੀ ਆ। ਚੱਲ ਇਹਨਾਂ ਘੜੀ ਟਾਈਮ ਪਾਸ ਕਰਦੇ ਆ। ਹਾਂ, ਕਿੱਦਾਂ ਫਿਰ ਸ਼ਾਗਿਰਦ, ਕਾਇਮ ਆ? ਬੜਾ ਮੂੰਹ ਸੁੱਟਿਆ, ਕੀ ਗੱਲ, ਕਿਸ਼ਤਾਂ ਟੁੱਟ ਗਈਆਂ ਵਾ?
ਕਿਸ ਤਰ੍ਹਾਂ ਮੈਂ ਬੁਲਟ ਕਢਾਇਆ ਵਾ ਯਾਰ। ਚੱਲ ਤੂੰ ਉਹ ਗੱਲ ਛੱਡ, ਤੂੰ ਬੜਾ ਤਿਆਰ ਹੋਇਆ ਪਿਆ, ਲੱਗਦਾ ਵਿਆਹ ਵੀ ਤੇ ਚੱਲਾ ਵਾ।
ਤੈਨੂੰ ਵਿਆਹ ਦੇ ਬਾਹਰ ਕਿੰਨੇ ਸੱਦ ਲਿਆ ਵਾ?
ਤੈਨੂੰ ਕੀ ਲੱਗਦਾ ਹੁਣ ਸਾਨੂੰ ਕੋਈ ਵਿਆਹ ਤੇ ਨਹੀਂ ਸੱਦਦਾ ਤੇ ਅਸੀਂ ਕੀ ਗੱਲ, ਸਾਨੂੰ ਕੋਈ ਸੱਦ ਹੀ ਨਹੀਂ ਸਕਦਾ? ਅੱਜ ਚੱਲਾ ਹੀ ਤੇਰਾ ਭਰਾ ਵਿਆਹ ਤੇ, ਵੇਖੀ ਯਾਰ ਬਣਦਾ ਕੀ ਉਥੇ। ਛੱਡਣਾ ਕੁਛ ਨੀਗਾ ਤੇ ਖਾਣਾ ਵੀ ਕੁਛ ਨੀਗਾ। ਚੱਲ।
ਯਾਰ ਯਾਰ ਮੈਨੂੰ ਵੀ ਲੈ ਆ ਯਾਰ ਵਿਆਹ ਤੇ ਯਾਰ, ਮੇਰਾ ਵੀ ਬੜਾ ਮਨ ਕਰਦਾ ਯਾਰ ਜਾਣ ਦਾ।
ਆਹੋ, ਤੈਨੂੰ ਲੈ ਜਾ ਵਿਆਹ ਤੇ, ਉਹਨਾਂ ਨੇ ਤਾਂ ਸਾਨੂੰ ਮਸਾਂ ਸੱਦਿਆ ਵਾ। ਗਾਂਹ ਮੈਂ ਕੀ ਕਿਤੇ ਉੱਥੇ ਟਾਟਾ ਸਿਮੋ ਕੀਤੀ ਆ? ਤੈਨੂੰ ਲੈ ਜਾ ਇੱਥੇ। ਮੈਂ ਤੇ ਆਪ ਪਤਾ ਨਹੀਂ ਕਿੱਦਾਂ ਜਾਣਾ ਵਾ ਘਰੇ, ਮੈਨੂੰ ਵੀ ਲੱਗਦਾ ਬੱਸੇ ਜਾਣਾ ਪੈਣਾ, ਉਹਨਾਂ ਨੇ ਗੱਡੀ ਤੇ ਨਹੀਂ ਖੜਨਾ ਮੈਨੂੰ।
ਉਹ ਯਾਰ ਤੂੰ ਬੜਾ ਅੱਕਿਆ ਹੋਇਆ, ਕੀ ਗੱਲ ਰੋਟੀ ਨਹੀਂ ਦਿੱਤੀ ਤੈਨੂੰ?
ਨਾ ਨਾ, ਮੈਂ ਤੇ ਸਮੋਸੇ ਖਾਦੇ ਆ ਸਵੇਰ ਦੇ, ਸਵੇਰੇ ਸਵੇਰੇ ਖਾ ਲਈਦੇ ਆਪਾਂ ਸਮੋਸੇ ਯਾਰ, ਤੈਨੂੰ ਪਤਾ ਆਪਣਾ ਹਿਸਾਬ ਤਾਂ ਹੋਰ ਆ। ਲੋਕੀ ਮੈਨੂੰ ਐ ਸਲਾਮਾਂ ਕਰਦੇ ਆ ਉਸਤਾਦ, ਕਿਤੇ ਐਵੇਂ ਨਾ ਸਮਝੀ ਤੂੰ।
ਅੱਛਾ ਉਸਤਾਦ, ਐ ਕਾਹਤੋਂ ਕਰਦੀ ਯਾਰ ਤੈਨੂੰ?
ਐ ਤੇ ਤਾਂ ਕਰਦੇ ਆ, ਉਹ ਕਹਿੰਦੇ ਆ ਤੁਰਿਆ ਜਾ, ਰੁਕੀ ਨਾ ਸਾਡੇ ਕੋਲ।
ਸਟਾਰਟ।
ਉਹ ਲੈ ਯਾਰ ਫੋਨ ਆ ਗਿਆ ਈ। ਉਹ ਲੈ ਵਿਆਹ ਵਾਲਿਆਂ ਦਾ ਫੋਨ ਆ ਗਿਆ। ਹੈਲੋ। ਅੱਛਾ ਸੱਚੀ ਹੁਣੇ ਹੀ ਆ ਗਿਆ ਮੈਂ, ਹੁਣੇ ਹੀ, ਪੰਜ ਮਿੰਟ ਬਸ। ਉਹ ਗੱਡੀ ਆਪਣੇ ਕੋਲ ਆ, ਮਿੰਟ ਲਾਉਣਾ ਆਪਾਂ।
ਨਹੀਂ ਵਿਆਹ ਵਾਲਿਆਂ ਦਾ ਫੋਨ ਆ ਗਿਆ ਈ, ਕੀ ਕਹਿੰਦੇ ਸੀਗੇ ਯਾਰ ਤੈਨੂੰ?
ਬਸ ਤੁਸੀਂ ਅੱਖਾਂ ਮੀਟੋ, ਆਪਾਂ ਨਾਲ ਹੀ ਆ ਗਏ ਤੁਹਾਡੇ ਸਾਹਮਣੇ। ਉਹ ਯਾਰ ਕਹਿਣਾ ਕੀ ਊ, ਉਹ ਕਹਿੰਦੇ ਯਾਰ ਪਕੌੜੇ ਘੱਟ ਰਹਿ ਗਏ ਪਨੀਰ ਵਾਲੇ, ਕਹਿੰਦੇ ਆ ਜਾਓ ਯਾਰ, ਕਹਿੰਦੇ ਉਸਤਾਦ ਜੀ ਬਾਅਦ 'ਚ ਮੁੱਕ ਜਾਣੇ ਆ। ਮੈਂ ਕਿਹਾ ਚੱਲ ਫਿਰ ਚੱਲ ਜਾਂਦੇ ਇੱਕ ਵਾਰੀ, ਤੈਨੂੰ ਪਤਾ ਯਾਰ ਫਿਰ ਆਪਣਾ ਕਰਦੇ ਬੋ ਆਓ। ਆਹੋ, ਇਹਨੂੰ ਹੁਣ ਕੀ ਪਤਾ ਫੋਨ ਤੇ ਕਿਸੇ ਹੋਰ ਦਾ ਆਇਆ ਸੀ, ਕੰਪਨੀ ਵਾਲਿਆਂ ਦਾ ਤੇ ਫੋਨ ਆਇਆ ਸੀ। ਉਹ ਚੱਲ ਗਾਪੀ ਆ ਮਾਰਤੀ ਆ।
ਜਾਂਦੇ ਹੁਣ। ਕੱਟ।